ਤੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋਥ ਨੂੰ ਵਿਛੜਿਆ ਗਿਆ ਹੈ ਖੁੱਲੇ ਦਰਸ਼ਨ ਸੇਵਾ ਸੰਬਾਦ ਆਦਾਨ ਆਪਣੇ ਖਾਲਸਾ ਜੀ ਨੂੰ ਵਖੋ ਹੈ ਨਮਾਨਿਆ ਜੀ ਆਜ ਦਰ ਕਰਦੇ ਸੇਵਕ ਭਾਈ ਸਾਹਿਬ ਜੀ ਦੇ ਪ੍ਰਕਾਸ਼ੇ ਪਾਛਾ ਜੀ ਜਿਨ੍ਹਾਂ ਦੀ ਬਖਸ਼ੀ ਮਨੋ ਦੇ ਹੁਣ ਕੇ ਪਾਛਾ ਜੀ ਮੇਰੇ ਸਿਰਤੋ ਸ੍ਰੀਚੈ ਪਾਤਾਲ ਨੂੰ ਕਰਵਾਏ ਸਤਿ ਪਾਸ਼ਾ ਜੀ ਆਪ ਦੀ ਕਿਰਪਾ ਅਸਾ ਸਕੇ ਪਾਸ਼ਾ ਜੀ ਸੁਪਰੰਤ ਕੀ ਸਰਪਜੈਸ ਤੇ ਪਾਸ਼ਾ ਜੀ ਵਿਸ਼ੇ ਰੂਪ ਆਪਣੇ ਚਲਨ ਵਾਸਤਵ ਚੜਾ ਆਵਾ ਗੁਰ ਦੇ ਸਿਖ ਕਰ ਤੋਂ ਜਣ ਕੀ ਮਾਕ ਕਰੋ ਅੱਗੇ ਤੋਂ ਛੁੱਤੇ ਸੱਟ ਬਾਣੀ ਪਾਣਸੋ ਦੀ ਸੋਜੀ ਸਮਰਤ ਬਾਖਣੀ ਦਿਵਾਵੀ ਬਖਸ਼ੇ ਪਾਸ਼ਾ ਜੀ ਸਹੀ ਕੇ ਪਾਸ਼ਾ ਜੀ ਚੰਗੇ ਹਾਂ ਮੰਦੇ ਹਾਂ ਆਪ ਜੀ ਦੇ ਆ ਦਰ ਲੱਗੇਆਂ ਦੀ ਲਾਜ ਪੱਤਰ ਕ੍ਰਿਸ਼ਚੇ ਪਾਸ਼ਾ ਜੀਓ ਮਹੰਕਾਰ ਤੋਂ ਬਚਾਣਾ ਆਈਆਂ ਹੋਏ ਸੰਗਤਾਂ ਦੀਆਂ ਤਿਲਕ ਫੁੱਲ ਪੇਟਾ ਪ੍ਰਵਾਨ ਕਰਨੀਆਂ ਕਦਮ ਕਦਮ ਲੇਖੇ ਵਿੱਚ ਲਾਉਣਾ ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨੇ ਸਭ ਜੀਵਾਂ ਦਾ ਭਲਾ ਕਰਨਾ ਨਗਰ ਖੇੜੇ ਸੁਖ ਬਤਨ ਸਤੇ ਪਾਸ਼ਾ ਜੀਓ ਸਤੇ ਪਾਸ਼ਾ ਜੀ ਪਾਠੀ ਸੰਗਤ ਦੇਵ ਜੀ ਕੀ ਬਿਧੀ ਕਿਤਾ ਸਤੇ ਪਾਸ਼ਾ ਜੀਓ ਦੇਤ ਮਾ ਹਾਜ਼ਰ ਹੋਈ ਜਿਨਾ ਭੰਡਾਰੇ ਤੋਂ ਮਾਏ ਭੰਡਾਰੇ ਭਰਪੂਰ ਕਾ ਨੀਕਾਲ ਕੰਟ ਦੇ ਦੂਰ ਕਾਨੇ ਸੇ ਚੇ ਪਾਸ਼ਾ ਜੀ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਪਛਾਕੇ ਪਹਾਈ ਚੇ ਪਾਸ਼ਾ ਜੀ ਆਪ ਅੰਗੀਕਾਰ ਕਰੋ ਸੇਵਕਾ ਦੇ ਲੋਕ ਪਰਦੇ ਕਰਦੇ ਨੇ ਇੱਜ਼ਤਵਾਨ ਬਖਸ਼ਣ ਚੇ ਪਾਸ਼ਾ ਜੀ ਆਪ ਦੇਖਦੇ ਚੇ ਪਾਸ਼ਾ ਜੀ ਬਾਸਤਰ ਹਾਜ਼ਰ ਹਨ ਸਤਿਪਾਣੀ ਦੇ ਵਿੱਚ ਚੇ ਪਾਸ਼ਾ ਜੀ ਜਿੰਨਾ ਪੰਗਰਾਜ ਹਰਤ ਦਾ ਤੇ ਪਾਸ਼ਾ ਜੀ ਪੰਡਾਰੇ ਪਕੂਰ ਕਰਨ ਇਸ ਤੇ ਪਾਸ਼ਾ ਆਪ ਦੇ ਹਜੂਰ ਕਿਰਾਪ ਸ਼ਾਇਦ ਦੇ ਸਾਜ ਕੇ ਹਾਜ਼ਰ ਹੈ ਗੁਰੂ ਘਰ ਲੰਗਰ ਹਾਜ਼ਰ ਹੈ ਦਰ ਪ੍ਰਵਾਨ ਹੋਏ ਪ੍ਰਸ਼ਾਦ ਪ੍ਰਵਾਨ ਹੋਇਆ ਪ੍ਰਸ਼ਾਦ ਸੰਗ ਤੋਂ ਦੀ ਆਗਿਆ ਬਖਸ਼ੋ ਸੇ ਪਿਆਰੇ ਮੇਲ ਮੇਲੋ ਜਿਨਾ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ ਨਾਨਕ ਨਾਮ ਚੜਦੀ ਕਲਾ ਤੇਰੇ ਪਾਣੇ ਸਰਬਤ ਦਾ ਭਲਾ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ ਦੁਹਰਾ ਬੋਲੇ ਸੋਨਿਹਾਲ ਸ੍ਰੀ ਅਕਾਲ ਵਾਹਿਗੁਰਦੀ ਕਾ ਖਾਲਸਾ ਵਾਹਿਗੁਰੂ ਸਾਹਿਬ ਜੀ ਚੋਟੀ ਮਹੱਲਾ ਪੰਜਵਾ ਹਰ ਬੇਸਰਤ ਸਦਾ ਕੋ ਹਰੀ ਤਕੋ ਓਟ ਤੁਹਾਰੀ ਹਰ ਬੇਸਰਤ ਸਦਾ ਕੋ ਹਰੀ ਆਕੋ ਤੁਖਾ ਕਹਾ ਬਿਆਪੈ ਜਾ ਕੋ ਓਟ ਤੁਹਾਰੀ ਰਹਾਓ ਬਿਨ ਸਿਮਰਨ ਜੋ ਜੀਵਨ ਜਾਰੀ ਨਵੇਂ ਕੰਢ ਨੂੰ ਰਾਜਿਕ ਮਾਰੇ ਅੰਚ ਚਰੇ ਗੋਹਾਰੀ ਗੁਣਦਾਨ ਗੁਰ ਤੇ ਨਹੀ ਗਾਏ ਜਾ ਕੋ ਕਿਰਪਾ ਤਾਈ ਨਾਨਕ ਤਿਸ ਬਲਹਾਰੀ ਗੁਰ ਨਾਲ ਗੁਰ ਤੇ ਨਹੀ ਗਾਏ ਜਾਤਮਾ ਕਿਰਪਾ ਤਾਈ ਕੀਆ ਤਨ ਉਸ ਜਨਮ ਨਾਨਕ ਤਿਸ ਬਲਿਹਾਰੀ ਵਾਹਿਗੁਰੂ ਜੀ ਕਾਰ ਕਰਦਾ ਵਾਹਿਗੁਰੂ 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 ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਵਾਹਿ ਗੁਰੂ ਸਤ ਗੁਰ ਦਇਆ ਕਰੇ ਸਤ ਗੁਰ ਦਇਆ ਕਰੇ ਦਿਆ ਕਰੇ ਸਤ ਗੁਰ ਦਿਆ ਕਰੇ ਸਤ ਗੁਰ ਦਿਆ ਕਰੇ ਸਤ ਗੁਰ ਦਿਆ ਕਰੇ ਦਿਆ ਕਰੇ i Ham andle and bikhay bikh rathay, kyon çale burcali. Ham ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਨ ਪਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਨ ਪਾਲੀ Sat Nibburu Ne मीत ਚਲੋ ਗੁਰਚਾਲੀ ਪੁਰ ਸਿੱਖ ਨੂੰ ਮੀਤ ਚਲੋ ਗੁਰਚਾਲੀ ਮੀਤ ਚਲੋ ਗੁਰਚਾਲੀ ਜੋ ਹਰ ਹਰ ਕਥਾ ਨਿਰਾਮੀ ਹਰ ਹਰ ਕਥਾ ਨਿਰਾਮੀ ਸਤਿਗੁਰੂ I'm a lover.